ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਲੌਗ ਦੂਜਾ ਹਜੂਰ ਸਾਹਿਬ ਦਾ। ਤੇ ਹਜੂਰ ਸਾਹਿਬ ਸੇ ਅਸੀਂ ਰਾਤ ਪਹੁੰਚ ਗਏ ਸੀ, ਹੁਣ ਸਵੇਰੇ ਉੱਠ ਕੇ ਇਸ਼ਨਾਨ ਕਰ ਲਿਆ, ਲੱਗਿਆ ਪਰਨਾ ਬੰਨਣ, ਦਮਾਲਾ ਸਜਾ ਕੇ ਫਿਰ ਜਾਵਾਂਗੇ ਮੱਥਾ ਟੇਕਣ। ਬਣੇ ਰਹੋ, ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਰਾਤ ਰੂਮ ਮਿਲ ਗਿਆ ਸੀ, ਰੂਮ 'ਚ ਸੌਂ ਗਏ ਸੀ ਅਸੀਂ। ਹੁਣ ਸਵੇਰੇ ਉੱਠ ਕੇ ਨਹਾ ਕੇ ਕੱਪੜੇ ਪਾ ਲਏ ਤੇ ਹੁਣ ਦਮਾਲਾ ਸਜਾ ਕੇ ਫਿਰ ਚੱਲੇ ਮੱਥਾ ਟੇਕਣ। ਜੁੜੇ ਰਹੋ, ਤੁਹਾਡਾ ਵੀ ਮੱਥਾ ਨਾਲ ਟਿਕਾਵਾਂਗੇ। ਹਾਂਜੀ ਬਾਬੇ, ਉਹ ਦਮਾਲਾ ਸਜਾ ਲਿਆ, ਦੱਸੋ ਫਿਰ ਕਿਵੇਂ ਲੱਗਿਆ? ਬਣ ਗਈ ਨਾ ਗੱਲ? ਤੇ ਜੁੜੇ ਰਹੋ, ਤੁਹਾਡੇ ਵੀ ਦਰਸ਼ਨ ਕਰਾਵਾਂਗੇ, ਬਣੇ ਰਹੋ ਨਾਲ। ਗੁਰਦੁਆਰਾ ਲੰਗਰ ਸਾਹਿਬ ਮੱਥਾ ਟੇਕ ਲਿਆ ਸੀ, ਥੱਲੇ ਆ ਗਏ ਤੇ ਹੁਣ ਆ ਕੇ ਇੱਥੇ ਬੈਨਾਂ ਹੋ ਰਹੀਆਂ ਨੇ, ਦੇਖੋ ਨਾਨਕ ਝੀਰੇ ਜਾਣ ਦੀਆਂ, ਕਿਉਂਕਿ ਰਾਤ ਦਾ ਸਫ਼ਰ ਬਹੁਤ ਕਰਿਆ ਹੋਇਆ। ਜਿਹੜੇ ਇੱਧਰ ਪਿੱਛੇ ਸਾਡੀ ਪੰਚਾਇਤ ਖੜੀ ਆ, ਉਹ ਕਹਿੰਦੇ ਵੀ ਅੱਜ ਨਹੀਂ ਜਾਂਦੇ ਨਾਨਕ ਝੀਰਾ ਗੁਰਦੁਆਰਾ ਸਾਹਿਬ, ਵੀ ਕੱਲ੍ਹ ਨੂੰ ਚੱਲਾਂਗੇ। ਅੱਜ ਜਿਹੜੇ ਲੋਕਲ ਗੁਰਦੁਆਰਾ ਸਾਹਿਬ ਨੇ ਜਿਹੜੇ ਹੈਗੇ ਨੇ ਦਸ ਵੀਹ ਕਿਲੋਮੀਟਰ, ਚਾਲੀ ਪੰਜਾਹ ਕਿਲੋਮੀਟਰ ਦੇ ਵਿੱਚ ਵਿੱਚ, ਵੀ ਅੱਜ ਉਹ ਉੱਥੇ ਮੱਥਾ ਟੇਕ ਲੈਣਾ। ਹੁਣ ਅਸੀਂ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਚੱਲੇ ਆ ਤੇ ਬਣੇ ਰਹੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੁਣ ਆਪਾਂ ਕਿੱਥੇ ਚੱਲੇ ਆ?
ਹੁਣ ਆਪਾਂ ਲੋਕਲ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਨ ਚੱਲਿਆਂਗੇ।
ਹਾਂ, ਜਿੰਨੇ ਵੀ ਇਥੋਂ ਲੋਕਲ ਪੰਜਾਹ ਸੱਠ ਕਿਲੋਮੀਟਰ ਦੇ ਏਰੀਏ 'ਚ ਗੁਰਦੁਆਰਾ ਸਾਹਿਬ ਨੇ, ਸਾਰੇ ਅਸੀਂ ਗੁਰੂ ਘਰਾਂ ਦੇ ਦਰਸ਼ਨ ਕਰਨ ਚੱਲੇ ਆ। ਤੇ ਬੈਗ ਚੱਕ ਲਿਆ ਸੀ, ਸੰਗਤ ਜਿਹੜੀ ਸਾਡੇ ਨਾਲ ਦੀ ਆ ਉੱਥੇ ਬੈਠੀ ਆ, ਵੈਨ ਅਸੀਂ ਕਰਾ ਲਈ ਆ ਤੇ ਆ ਗਈ ਵੈਨ। ਬਸ ਤੁਸੀਂ ਜੁੜੇ ਰਹੋ, ਤੁਹਾਨੂੰ ਦਰਸ਼ਨ ਮੇਲਾ ਸਾਰੇ ਗੁਰੂ ਘਰ ਦਾ ਕਰਾਉਂਦੇ ਰਹਾਂਗੇ ਘਰੇ ਬੈਠੇ ਨੂੰ। ਕਿਉਂ ਜੀ? ਲਓ ਜੀ, ਆਹ ਕਰਾ ਲਿਆ ਸੰਗਤ ਨੇ, ਆਹ ਬੈਠੀ ਹੈ ਸੰਗਤ ਤੇ ਆਹ ਬਹਿ ਗਏ। ਲਓ ਛੋਟਾ ਹਾਥੀ।
ਉਹ ਚੱਲ ਬਈ ਬਣਾ।
ਬੋਲੇ ਸੋਨਿਆ।
ਵਿੱਚ ਬਣਵਾਇਆ ਗਿਆ। ਇਹ ਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਸਥਾਨ ਤੇ ਸੰਗਤਾਂ ਦੇ ਰਹਿਣ ਵਾਸਤੇ ਕਮਰਿਆਂ ਦਾ ਪ੍ਰਬੰਧ ਗੁਰੂ ਕਾ ਲੰਗਰ ਚੌਵੀ ਘੰਟੇ ਚੱਲਦਾ। ਸਾਧ ਸੰਗਤ ਜੀ, ਇਹ ਸਥਾਨ ਦੀ ਸੇਵਾ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਸੀਸਾ ਸਿੰਘ ਜੀ ਨੇ ਕਰਵਾਈ। ਹੁਣ ਸੇਵਾ ਕਰਵਾ ਰਹੇ ਸ੍ਰੀ ਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸ੍ਰੀ ਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ। ਸੰਤਾਂ ਮਹਾਂਪੁਰਸ਼ਾਂ ਨੇ ਸੰਗਤਾਂ ਦੇ ਭਲੇ ਵਾਸਤੇ ਕਾਰ ਸੇਵਾ ਦੀ ਟੋਕਰੀ ਰੱਖੀ ਹੋਈ।
ਸੇਵਾ ਲਾਈ ਹੋਈ ਹੈ ਮਹਾਂਪੁਰਸ਼ਾਂ ਨੇ। ਬੋਰੀ ਸੀਮੈਂਟ ਦੇ ਪੱਖੇ ਜਿਸ ਵੀ ਸੰਗਤ ਨੇ।
ਇਹ ਜਿਹੜਾ ਗੁਰਦੁਆਰਾ ਸਾਹਿਬ ਆ ਬਾਬਿਓ, ਇਹ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਬਣਿਆ ਹੋਇਆ ਕੋਠਾ ਸਾਹਿਬ। ਚੈੱਕ ਕਰੋ, ਉਹ ਦੇਖੋ ਉੱਪਰ ਜਹਾਜ਼ ਵੀ ਬਣਿਆ ਹੋਇਆ। ਇਹ ਬਣੀ ਆ ਸਰਾਂ ਇੱਥੇ ਵੀ ਜਿਹੜੇ ਸੰਗਤਾਂ ਆਉਂਦੀਆਂ ਨੇ ਉਹਨਾਂ ਦੇ ਰਹਿਣ ਲਈ ਰੂਮ ਬਣੇ ਹੋਏ ਨੇ। ਇੱਧਰ ਦੇਖੋ ਟਰੱਕ ਖੜੇ, ਕੰਬਾਈਨਾਂ ਖੜੀਆਂ ਨੇਗੀਆਂ, ਜਿਹੜੇ ਆਪਣੇ ਜੱਟ ਭਰਾ ਉਧਰੋਂ ਆਉਂਦੇ ਨੇ, ਜ਼ਿਮੀਂਦਾਰ ਭਰਾ। ਆਹ ਦੇਖੋ ਇੱਧਰ ਰੂਮ ਬਣੇ ਹੋਏ ਨੇ ਸਾਰੇ, ਇਹ ਬਣੇ ਹੋਏ ਨੇ ਰਹਿائش ਵਾਸਤੇ ਜਿਹੜੀਆਂ ਸੰਗਤਾਂ ਦੂਰੋਂ ਨੇੜੇ ਆਉਂਦੀਆਂ। ਆਹ ਦੇਖੋ ਇੱਥੇ ਵੀ ਵਿੱਚ ਪਏ ਨੇ ਸੁੱਤੇ। ਗੁਰੂ ਘਰ ਦਾ ਨਾਂ ਕੋਠਾ ਸਾਹਿਬ, ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਸਰਾਂ ਬਣੀ ਹੈ। ਆ ਜਿਹੜੇ ਸੰਗਤ ਆਪਣੇ ਨਾਲ ਕਾ ਬਾਈ, ਠੀਕ ਠਾਕ ਹੋ? ਠੀਕ ਠਾਕ ਹੋ ਜੀ? ਇਹ ਸਾਡੇ ਲਾਗੇ ਪਿੰਡ ਦੀ ਸੰਗਤ ਮਿਲ ਗਈ। ਤੁਸੀਂ ਰਹਿ ਗਏ ਜੀ? ਲਓ ਜੀ ਲਓ, ਲਓ ਜੀ ਲਓ। ਕੀ ਹਾਲ ਨੇ ਜੀ, ਠੀਕ ਠਾਕ ਹੋ? ਚਲੋ ਸ਼ੁਕਰ ਹੈ। ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਤੋਂ ਤੁਰ ਪਿਆ ਸੀ, ਹੁਣ ਅਸੀਂ ਚੱਲੇ ਹਾਂ ਰਤਨਗੜ੍ਹ। ਰਸਤਾ ਚੈੱਕ ਕਰੋ ਪਹਿਲਾਂ। ਆ ਭਾਈ ਨੇ ਦੱਸਿਆ ਕਿ ਬਾਬਾ ਰਤਨ ਸਿੰਘ ਜੀ ਦਾ ਗੁਰਦੁਆਰਾ ਉੱਥੇ, ਕਹਿੰਦਾ ਲੱਸੀ ਦਾ ਲੰਗਰ ਚੱਲਦਾ ਹੈ, ਲੱਸੀ ਦਾ। ਇਹ ਸਾਡਾ ਡਰਾਈਵਰ ਆ ਜਿਹੜਾ ਲੈ ਕੇ ਚੱਲਿਆ ਸਾਨੂੰ। क्या क्या नाम है आपका? ਨੰਦੂ है? ਨੰਦੂ, ਨੰਦੂ, ਨੰਦੂ ਭਈਆ, ਉਹ ਵਾਲਾ ਨੰਦੂ ਹੈ ਇਸਕਾ ਨਾਮ। ਸੰਗਤਾਂ ਪਿੱਛੇ ਬੈਠੀਆਂ। ਰਸਤੇ 'ਚ ਗੁਰਦੁਆਰਾ ਸਾਹਿਬ ਆ ਗਿਆ, ਗੁਰਦੁਆਰਾ ਨਾਨਕਸਰ। ਦੇਖੋ ਜੀ, ਕਰੋ ਦਰਸ਼ਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ। ਦੇਖੋ ਜੀ ਉੱਧਰ, ਇਹ ਰਸਤੇ 'ਚ ਗੁਰਦੁਆਰਾ ਸਾਹਿਬ ਆਉਂਦਾ ਹੈਗਾ। ਯਹਾਂ ਪੇ ਨਹੀਂ ਰੁਕਤੇ ਆਤੇ ਸਮੇਂ? ਅੱਛਾ, ਆਉਂਦੇ ਸਮੇਂ ਰੁਕਾਂਗੇ ਜੀ ਇੱਥੇ। ਮੈਨੂੰ ਲੱਗਾ ਕਿਤੇ ਹੁਣ ਰੁਕਾਂਗੇ। ਬਾਬੇ ਦੇਖੋ ਤੁਸੀਂ, ਸੁੰਨ ਸਰਾਈ ਆਲੇ ਦੁਆਲੇ, ਬਹੁਤ ਘੱਟ ਟ੍ਰੈਫਿਕ ਹੈ ਇੱਧਰ। ਰੋਡ ਚੈੱਕ ਕਰੋ, ਇਦਾਂ ਦੇ ਰੋਡ ਆ, ਇਦਾਂ ਦੀ ਵਾਈਬ ਆ। ਮੌਸਮ ਠੰਡਾ ਸਵੇਰੇ ਸਵੇਰੇ, ਸੁਬਹ ਸੁਬਹ ਤੋਂ ਠੰਡੀ ਹੈ ਜਹਾਂ ਪੇ, ਹਨਾ। ਉੱਧਰ ਪਹਾੜ ਵੀ ਦਿਸ ਰਿਹਾ, ਇਲਾਕਾ ਘੈਂਟ ਹੈ। ਆਓ ਜਰੂਰ ਟਾਈਮ ਚੋਂ ਟਾਈਮ ਕੱਢ ਕੇ। ਇੱਧਰ ਖੇਤੀ ਵੀ ਹੋ ਰਹੀ ਆ, ਉਹ ਸਰੋਂ ਬੀਜੀ ਵੀ। ਇਹ ਮਿੱਤਰੋ ਪਿੰਡ ਨੇ ਇੱਥੋਂ ਦੇ, ਚੈੱਕ ਕਰੋ, ਮਹਾਰਾਸ਼ਟਰ ਦੇ ਪਿੰਡ ਨੇ ਜਿੱਧਰ ਫਿਰ ਰਹੇ ਅਸੀਂ। ਆਹ ਦੇ ਬੁਰਸ਼ ਹੁੰਦਾ, ਚੁੱਲ੍ਹੇ ਕੋਲ ਹੀ ਬਹਿ ਗਏ।
ਦੇਖੋ ਵੀ ਮਹਾਰਾਸ਼ਟਰ ਦੇ ਪਿੰਡ, ਉਹਦੇ ਬੁਰਸ਼ ਹੁੰਦਾ ਆ, ਸਟੀਮ ਖੜੀ ਆ, ਸਟੀਮ ਐ ਟਾਈ ਟਾਈ ਹਰ ਗੱਲ।
ਹਾਂ, ਖੜਾ ਕਿੱਦਾਂ ਦਾ?
ਹੈ ਗੰਨਾ ਬਹੁਤ ਤਕੜਾ ਬਈ ਗੰਨਾ, ਕਿਸਾਨ ਤਕੜਾ ਹੀ ਆ ਕੋਈ ਹੋਰ ਨਿਸਰਿਆ ਪਿਆ ਤਾਂ। ਰਤਨਗੜ੍ਹ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ, ਕਰੋ ਦਰਸ਼ਨ। ਇਹ ਹੈ ਜੀ ਰਤਨਗੜ੍ਹ ਦਾ ਗੁਰਦੁਆਰਾ। ਇਹ ਗੁਰਦੁਆਰਾ ਸਾਹਿਬ ਹੈ? ਅੱਛਾ, ਇਹ ਗੁਰਦੁਆਰਾ ਸਾਹਿਬ ਬਣ ਰਿਹਾ ਹੈ।
ਇਹਨਾਂ ਨੂੰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਭੇਜਿਆ ਜਾ ਕੇ ਗੁਰੂ ਜੀ ਕਿਤੇ ਨਹੀਂ ਗਏ, ਸਦਾ ਹੀ ਸੰਗਤਾਂ ਦੇ ਅੰਗ ਸੰਗ ਹਨ। ਜਿਹੜੀਆਂ ਸੰਗਤਾਂ ਮਨ ਤਨ ਲਾ ਕੇ ਸੇਵਾ ਸਿਮਰਨ ਕਰਨਗੀਆਂ, ਗੁਰੂ ਮਹਾਰਾਜ ਜੀ ਪ੍ਰਤੱਖ ਹੋ ਕੇ ਦਰਸ਼ਨ ਦੇਣਗੇ ਜੀ। ਇਹਨਾਂ ਤੋਂ ਬਾਅਦ ਬਾਬਾ ਧਾਮ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਇਹਨਾਂ ਨੂੰ ਲੰਗਰਾਂ ਦੇ ਵੰਡ ਪੁੱਛੇ, ਗੀਤਾ ਮੇਰਾ ਕਾਲ ਤੇਰਾ। ਇਹਨਾਂ ਤੋਂ ਬਾਅਦ ਇੱਕ ਸਿੰਘ ਨੇ ਸੇਵਾ ਕੀਤੀ ਹੈ ਜੀ, ਜਿਨ੍ਹਾਂ ਦਾ ਨਾਮ ਸਰਦਾਰ ਰਣਜੀਤ ਸਿੰਘ ਜੀ, ਪਿੰਡ ਜ਼ਿਲ੍ਹਾ ਰਾਏਪੁਰ, ਜ਼ਿਲ੍ਹਾ ਲੁਧਿਆਣਾ, ਦੱਖਣ ਏਰੀਏ ਵਿੱਚ ਫੌਜ ਦੀ ਡਿਊਟੀ ਕਰਦੇ ਸਨ। ਪੰਜਾਬ ਸਰਕਾਰ ਨੇ ਸਰਦਾਰ ਰਣਜੀਤ ਸਿੰਘ ਦੀ ਬਹਾਦਰੀ ਵੇਖ ਕੇ ਦੋ ਮਰਬੇ ਜ਼ਮੀਨ ਨਾਮ ਦੇ ਵਚਨ ਦਿੱਤੀ। ਸਰਦਾਰ ਰਣਜੀਤ ਸਿੰਘ ਜੀ ਨੇ ਗੁਰੂ ਘਰ ਦਾ ਸੇਵਾ ਸਿਮਰਨ ਵੇਖ ਕੇ ਦੋ ਦੇ ਦੋ ਮਰਬੇ ਜ਼ਮੀਨ ਇਸ ਗੁਰਦੁਆਰਾ ਸਾਹਿਬ ਨੂੰ ਭੇਟਾ ਕਰ ਦਿੱਤੀ। ਇਹਨਾਂ ਤੋਂ ਬਾਅਦ ਬਾਬਾ ਨੇ ਸੇਵਾ ਲਈ ਆ, ਇੱਕ ਬੋਰੀ ਸੀਮਨ ਦੀ, ਇੱਕ ਪੱਖੇ ਦੀ ਸੇਵਾ ਲਈ ਸੇਵਾ ਕਰਾ ਰਹੇ ਨੇ ਬਾਬਾ ਨਰਿੰਦਰ ਸਿੰਘ ਜੀ।
ਸੰਗਤ ਜੀ, ਆ ਜਿਹੜਾ ਤੁਸੀਂ ਪਿੱਛੇ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਬਣ ਰਿਹਾ ਬਾਬਾ ਰਤਨ ਦਾਸ ਜੀ ਦੀ ਯਾਦ ਦੇ ਵਿੱਚ, ਕਿਉਂਕਿ ਉਹਨਾਂ ਨੇ ਬੈ- ਇੱਥੇ ਬਹਿ ਕੇ ਭਗਤੀ ਕਰੀ ਸੀ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਦਰਸ਼ਨ ਨਹੀਂ ਸੀ ਦਿੱਤੇ। ਫਿਰ ਜਿਸ ਦਿਨ ਉਹਨਾਂ ਨੇ ਸਰੀਰ ਛੱਡਿਆ, ਉਸ ਤੋਂ ਨੈਕਸਟ ਡੇ ਬਾਬਾ ਜੀ ਨੇ ਇੱਥੇ ਇਤਿਹਾਸ ਦੱਸਿਆ ਕਿ ਉਸ ਤੋਂ ਅਗਲੇ ਦਿਨ ਸੱਚਖੰਡ ਦੇ ਵਿੱਚ ਆ ਕੇ, ਅ, ਅੰਗੀਠਾ ਸਾਹਿਬ ਚ ਆ ਕੇ ਉਹਨਾਂ ਨੂੰ ਦਰਸ਼ਨ ਦਿੱਤੇ ਸੀਗੇ। ਤੇ ਇਹ ਹੁਣ ਜਿਹੜੀ ਜਿੱਥੇ ਇਹ ਜਿਹੜੇ ਨਾਲ ਫੋਟੋ ਹੈ ਇੱਕ ਬਾਬਾ ਨਿਰੰਜਨ ਸਿੰਘ ਜੀ ਕਿਲ੍ਹਾ ਰਾਏਪੁਰ ਤੋਂ ਸੀਗੇ, ਅੰਮ੍ਰਿਤਸਰ ਜ਼ਿਲ੍ਹੇ ਤੋਂ। ਉਹਨਾਂ ਨੇ ਇੱਥੇ ਫੌਜ ਦੇ ਵਿੱਚ ਡਿਊਟੀ ਕਰਦੇ ਸੀ, ਬੜੀ ਬਹਾਦਰੀ ਸੀ ਉਹਨਾਂ ਦੀ। ਉਹਨਾਂ ਦੀ ਬਹਾਦਰੀ ਤੋਂ ਖੁਸ਼ ਹੋ ਕੇ ਸਰਕਾਰ ਨੇ ਉਹਨਾਂ ਨੂੰ ਦੋ ਮਰੱਬੇ ਜ਼ਮੀਨ ਦਿੱਤੀ ਸੀ ਤੇ ਉਹ ਦੋ ਮਰੱਬੇ ਉਹਨਾਂ ਨੇ ਇਸ ਗੁਰਦੁਆਰੇ ਦੇ ਨਾਂ ਹੀ ਕਰਤੀ ਸੀ। ਇਹ ਇਤਿਹਾਸ ਹੈ ਇਸ ਗੁਰਦੁਆਰੇ ਦਾ। ਗੁਰਦੁਆਰਾ ਸਾਹਿਬ ਦੇਖੋ ਕਿੰਨਾ ਸੋਹਣਾ ਬਣ ਰਿਹਾ, ਮੀਨਾਕਾਰੀ ਚੈੱਕ ਕਰੋ। ਹਾਂਜੀ, ਛਕ ਲਈਆਂ ਚਾਹਾਂ, ਪ੍ਰਸਾਦਾ ਛਕਿਆ, ਕੀ ਕਰਿਆ? ਮਦਾਨੇ ਦੇ ਨਾਲ ਚਾਹ ਪੀਤੀ ਹੈ। ਠੀਕ ਆ, ਇਹ ਲੰਗਰ ਬਣਿਆ ਜੀ ਇਧਰ। ਹਾਂਜੀ, ਆ ਸਾਡੀ ਨਾਲ ਵਾਲੀ ਸੰਗਤ ਆ ਗਈ ਜੀ। ਦੇਖੋ ਬਾਬਾ ਜੀ ਨੇ ਕਿਹੜਾ ਪਿੰਡ ਦੱਸਿਆ ਜੀ? ਬਗੜਵਾਲ ਹੈ, ਬੇਗੜਵਾਲ ਸੁਨਾਮ ਕੋਲ। ਇਹ ਸੰਗਤ ਸਾਡੇ ਨਾਲ ਹੈ। ਇਹ ਲੰਗਰ ਹਾਲ ਹੈ ਬਾਬਾ ਰਤਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦਾ, ਰਤਨ ਦਾਸ ਜੀ ਸੋਰੀ। ਆ ਚੀਜ਼ਾਂ ਬਣੀਆਂ ਇੱਥੇ ਦੇਖੋ। ਗੁਰਦੁਆਰਾ ਨਾਨਕਸਰ ਹੈ ਜੀ ਇੱਥੇ ਹਜ਼ੂਰ ਸਾਹਿਬ ਦੀ ਧਰਤੀ ਤੇ, ਉੱਥੇ ਬਣੀਆਂ ਇਹ ਚੀਜ਼ਾਂ ਸਾਰੀਆਂ।
ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਦਿਆਂ ਹੋਇਆਂ ਆਪ ਜੀ ਨੂੰ ਬੇਰੀ ਸਾਹਿਬ ਦੇ ਦਰਸ਼ਨ ਹੋਣਗੇ। ਇਸ ਬੇਰੀ ਸਾਹਿਬ ਵਿਠਾਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਿਦਰ ਸਾਹਿਬ ਨੂੰ ਜਾਂਦਿਆਂ ਹੋਇਆਂ ਨਾਮ ਦੇਣ ਤੇ ਨਾਮ ਬਣੀਆਂ ਬਿਰਾਜਮਾਨ ਹੋਏ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਇੱਥੇ ਜਲ ਦੀ ਬਹੁਤ ਘਾਟ ਹੈ, ਜਲ ਕਿਤੇ ਨਜ਼ਰ ਨਹੀਂ ਆ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਕਮ ਲਾਇਆ, ਭਾਈ ਰਬਾਬ ਵਜਾਓ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਲ ਬਹੁਤ ਮਿੱਠਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਰਮਾਇਆ ਕਿ ਧਰਤੀ ਦੇਵਤਿਆਂ ਦੀ ਧਰਤੀ ਹੈ, ਇਸ ਕਰਕੇ ਜਲ ਮਿੱਠਾ ਹੈ। ਸਤਿਗੁਰੂ ਬਚਨ ਬੜਾ ਛਕਾ ਰਹੇ ਸਨ। ਇੰਨੇ ਨੂੰ ਇੱਕ ਕੋਹੜੀ ਨੇ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਸਮਰੱਥ ਹੋ, ਮੇਰੇ ਵੀ ਦੁੱਖ ਦੂਰ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਕੋਹੜੀ ਨੂੰ ਸੋਮੇ ਤੋਂ ਇਸ਼ਨਾਨ ਕਰਵਾਇਆ, ਜਲ ਛਕਾਇਆ ਤੇ ਕੋਹੜੀ ਦਾ ਕੋਹੜ ਦੂਰ ਕੀਤਾ। ਕੋਹੜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਿਸ ਤਰ੍ਹਾਂ ਮੇਰੇ ਦੁੱਖ ਦੂਰ ਕੀਤੇ ਹਨ, ਇਸੇ ਤਰ੍ਹਾਂ ਇੱਥੇ ਵੀ ਆਉਣ ਵਾਲੀਆਂ ਸੰਗਤਾਂ ਦੀ ਦੁੱਖ ਦੂਰ ਹੋਇਆ ਕਰਨ। ਸੋਮੀ ਨੂੰ ਸਰੋਵਰ ਦਾ ਵਰ ਬਖਸ਼ੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੋਮੀ ਨੂੰ ਸਰੋਵਰ ਦਾ ਵਰ ਬਖਸ਼ਿਆ ਤੇ ਹੋਰ ਵੀ ਵਰ ਬਖਸ਼। ਸਾਹਿਬ ਦਾ ਜਾਪ ਕਰੇ, ਅਰਦਾਸ ਬੇਨਤੀ ਕਰਵਾਵੇ, ਸਤਿਗੁਰੂ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ। ਇਸ ਸਰੋਵਰ ਵਿੱਚ ਜਲ ਬਾਹਰੋਂ ਨਹੀਂ ਪਾਇਆ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਨਾਲ ਜਲ ਦੀਆਂ ਲਹਿਰਾਂ ਧਰਤੀ ਤੋਂ ਹੀ ਬਹਿ ਰਹੀਆਂ ਹਨ। ਸਰੋਵਰ ਦੇ ਦਰਬਾਰ ਸਾਹਿਬ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਸੇਵਾ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਸੀਸਾ ਸਿੰਘ ਜੀ ਨੇ ਸੇਵਾ ਕਰਵਾਈ। ਹੁਣ ਦੇ ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੀ ਸੇਵਾ ਕਰਵਾ ਰਹੇ ਹਨ। ਸੰਗਤਾਂ ਦੇ ਭਲੇ ਵਾਸਤੇ ਮਹਾਂਪੁਰਸ਼ਾਂ ਵੱਲੋਂ ਚੱਲ ਰਹੀ ਕਾਰ ਸੇਵਾ ਦੀ ਟੋਕਰੀ ਰੱਖੀ ਹਨ। ਆਪਣੀਆਂ ਕਿਰਤ ਕਮਾਈਆਂ ਵਿੱਚੋਂ ਵੱਧ ਤੋਂ ਵੱਧ ਸੇਵਾ ਨੂੰ, ਗੁਰੂ ਘਰ ਦੇ ਪੱਖਿਆਂ ਦੀ ਸੇਵਾ ਨੂੰ, ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ।
ਸੰਗਤ ਜੀ, ਨਾਨਕਸਰ ਗੁਰਦੁਆਰਾ ਹਜੂਰ ਸਾਹਿਬ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਇਹ ਉਹਨਾਂ ਦੇ ਨਾਂ ਤੇ ਬਣਿਆ ਹੋਇਆ। ਚੈੱਕ ਕਰੋ ਇੱਧਰ, ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ। ਦੇਖੋ ਸੰਗਤ ਜੀ, ਇੱਧਰ ਨਾਨਕ ਪਾਤਸ਼ਾਹ ਜੀ ਦਾ ਤਪ ਸਥਾਨ ਬਣਿਆ ਹੋਇਆ ਤੇ ਇੱਧਰ ਜਿਹੜਾ ਸਰੋਵਰ ਤੁਹਾਨੂੰ ਦਿਖਾਉਣ ਲੱਗਿਆ ਇਸ ਟਾਈਮ, ਇਹ ਸਰੋਵਰ ਆ। ਇੱਥੇ ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਕੋਹੜੀ ਆ ਕੇ ਮਿਲਿਆ। ਉਹ ਕਹਿੰਦਾ ਜੀ ਮੇਰਾ ਕੋਹੜ ਦੂਰ ਕਰੋ। ਫਿਰ ਉਹਨਾਂ ਨੇ ਕੋਹੜੀ ਨੂੰ ਇੱਥੇ ਇਸ਼ਨਾਨ ਕਰਵਾਇਆ ਇਸ ਸਰੋਵਰ ਦੇ ਵਿੱਚ। ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਵਾ ਕੇ ਉਹਦਾ ਕੋਹੜੀ ਦਾ ਕੋਹੜ ਦੂਰ ਹੋਇਆ। ਫਿਰ ਉਹ ਕੋਹੜੀ ਨੇ ਨਾਨਕ ਪਾਤਸ਼ਾਹ ਅੱਗੇ ਅਰਦਾਸ ਕੀਤੀ ਕਿ ਜਿੱਦਾਂ ਤੁਸੀਂ ਮੇਰਾ ਕੋਹੜ ਦੂਰ ਕਰਿਆ, ਕਿ ਜਿਹੜਾ ਵੀ ਇੱਥੇ ਦੁਖੀ ਹੋਵੇ, ਕੋਈ ਕੋਹੜੀ ਹੋਵੇ, ਉਹਦਾ ਦੁੱਖ ਦੂਰ ਹੋਵੇ। ਫਿਰ ਉਹਨਾਂ ਨੇ ਇੱਥੇ ਵਰ ਦਿੱਤਾ ਸੀ, ਇੱਥੇ ਜਿਹੜਾ ਵੀ ਕੋਈ ਕੋਹੜੀ ਹੋਊਗਾ ਜਾਂ ਕਿਸੇ ਨੂੰ ਕੋਈ ਵੀ ਦੁੱਖ ਆ, ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੂ, ਉਹਦੇ ਕੋਹੜ ਦੂਰ ਹੋਣਗੇ। ਹਜੂਰ ਸਾਹਿਬ ਦੀ ਧਰਤੀ ਦੇ ਉੱਤੇ ਨਾਨਕਸਰ ਗੁਰਦੁਆਰਾ ਬਣਿਆ ਹੋਇਆ ਇਹ। ਤੇ ਜਿਹੜੀ ਇਸ ਸਰੋਵਰ ਦੀ ਸਭ ਤੋਂ ਪਹਿਲੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ। ਤੇ ਇਸ ਜਿਹੜਾ ਸਰੋਵਰ ਦੀ ਖਾਸ ਗੱਲ ਹੈ ਵੀ ਇੱਥੇ ਬਾਹਰੋਂ ਪਾਣੀ ਨਹੀਂ ਪੈਂਦਾ। ਗੁਰੂ ਮਹਾਰਾਜ ਦੀ ਐਡੀ ਕਿਰਪਾ ਕਿ ਧਰਤੀ ਵਿੱਚੋਂ ਆਟੋਮੈਟਿਕ ਇਹਦੇ ਵਿੱਚ ਪਾਣੀ ਆਉਂਦਾ ਗਾ, ਕੋਈ ਬਾਹਰਲਾ ਪਾਣੀ ਇਹਦੇ ਵਿੱਚ ਨਹੀਂ ਛੱਡਿਆ ਜਾਂਦਾ ਕਿਸੇ ਮੋਟਰ ਨਾਲ ਜਾਂ ਕਿਸੇ ਟੂਟੀ ਨਾਲ। ਆਟੋਮੈਟਿਕ ਇੱਥੇ ਸਾਰਾ ਪਾਣੀ ਆਪਣੇ ਆਪ ਆਉਂਦਾ। ਸਭ ਤੋਂ ਪਹਿਲੀ ਸੇਵਾ ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ ਇਸ ਸਰੋਵਰ ਦੀ। ਇਹ ਕਹਾਣੀ ਹੈ ਜੀ। ਇੱਧਰ ਤਪ ਸਥਾਨ ਬਣਿਆ ਹੋਇਆ ਬਾਬਾ ਜੀ ਦਾ।
ਦੇਖੋ, ਹਜੂਰ ਸਾਹਿਬ ਦੀ ਧਰਤੀ ਤੇ ਖੜਿਆ ਨਾਨਕਸਰ ਗੁਰਦੁਆਰੇ ਦੇ ਵਿੱਚ। ਬਹੁਤ ਵਧੀਆ ਲੱਗਿਆ ਇੱਥੇ, ਹਨਾ?
ਬਹੁਤ ਵਧੀਆ।
ਸਰੋਵਰ ਵੀ ਬਣਿਆ ਹੋਇਆ, ਇਸ਼ਨਾਨ ਵੀ ਕਰਿਆ ਸੰਗਤਾਂ ਨੇ ਤੇ ਸਕੂਨ ਹੈ। ਕਿਉਂ ਬਾਈ?
ਬਹੁਤ ਬਹੁਤ
ਠੀਕ ਹੈ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ।
ਠੀਕ ਠਾਕ ਹੋ?
ਵਧੀਆ ਵਧੀਆ।
ਸਿਹਤਾਂ ਠੀਕ ਨੇ? ਹੱਡ ਪੈਰ ਤਾਂ ਨਹੀਂ ਦੁਖ ਰਿਹਾ ਕੋਈ? ਇਹ ਆ ਸੰਗਤ ਜੀ ਨਾਨਕਸਰ ਗੁਰਦੁਆਰੇ ਦਾ ਬਾਹਰ ਦਾ ਦ੍ਰਿਸ਼। ਦੇਖੋ ਖੰਡਾ ਸਾਹਿਬ, ਦੇਖੋ ਜੀ, ਬਹੁਤ ਸੋਹਣਾ ਗੁਰਦੁਆਰਾ ਬਣਿਆ, ਬਹੁਤ ਜ਼ਿਆਦਾ ਸੋਹਣਾ ਨਾਨਕਸਰ। ਇੱਧਰ ਲੰਗਰ ਸਾਹਿਬ ਹੈ। ਗੁਰਦੁਆਰਾ ਘਾਟ ਸਾਹਿਬ ਦਾ ਜੀ ਬਾਹਰ ਦਾ ਦ੍ਰਿਸ਼ ਹੈ ਇਹ, ਬਾਹਰਲੀ ਸਾਈਡ ਤੋਂ ਇਸ ਤਰ੍ਹਾਂ ਦਾ ਦਿਸਦਾ। ਉਹ ਦੇਖੋ, ਆਹ ਮੇਨ ਗੇਟ ਆ ਗਿਆ ਜੀ, ਇਹ ਬਾਹਰ ਪਾਰਕਿੰਗ ਆ ਗਈ।
ਗੁਰਦੁਆਰਾ ਸ਼ਿਕਾਰਘਾਟ ਸਾਹਿਬ ਹੈ ਜੀ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਮੁੱਲੇ ਖੱਤਰੀ ਦਾ ਉଦ୍ਧਾਰ ਕੀਤਾ। ਇਹ ਜਿਹੜਾ ਮੁੱਲਾ ਖੱਤਰੀ ਸੀ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਰਦਾਰ ਸੇਵਾਦਾਰ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਭਜਨ ਬੰਦਗੀ ਕਰਦਾ ਸੀ। ਕੁਝ ਸਮੇਂ ਬਾਅਦ ਮੋਹ ਮਾਇਆ ਵਿੱਚ ਪੈ ਗਿਆ। ਮੋਹ ਮਾਇਆ ਵਿੱਚ ਪੈਣ ਕਰਕੇ ਗੁਰੂ ਸਾਹਿਬ ਜੀ ਤੋਂ ਬੇਮੁਖ ਹੋ ਗਿਆ। ਬੇਮੁਖ ਹੋਣ ਕਰਕੇ ਭਾਈ ਮੁੱਲੇ ਖੱਤਰੀ ਨੂੰ ਸੱਪ ਲੜ ਗਿਆ ਤੇ ਮੁੱਲਾ ਖੱਤਰੀ ਪੂਰਾ ਹੋ ਗਿਆ। ਚੌਰਾਸੀ ਦੇ ਗੇੜੇ ਵਿੱਚ ਪੈ ਗਿਆ। ਜਦੋਂ ਦੱਖਣ ਦੇਸ਼ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ, ਇੱਕ ਦਿਨ ਸ਼ਿਕਾਰ ਖੇਡਦੇ ਖੇਡਦੇ ਇਸ ਅਸਥਾਨ ਤੇ ਆਏ। ਗੁਰੂ ਸਾਹਿਬ ਜੀ ਨੂੰ ਖਰਗੋਸ਼ ਸਹਿਆ ਨਜ਼ਰ ਆਇਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੀਰ ਚਲਾਏ, ਖਰਗੋਸ਼ ਪੂਰਾ ਹੋ ਗਿਆ। ਨਾਲ ਆਏ ਸਿੰਘ ਬੇਨਤੀ ਕਰਨ ਲੱਗੇ, ਮਹਾਰਾਜ ਜੀ, ਤੁਸੀਂ ਨੇ ਤਾਂ ਵੱਡਾ ਕੋਈ ਸ਼ੇਰਾਂ ਦਾ ਸ਼ਿਕਾਰ ਕਰਨਾ ਸੀ, ਇਹੋ ਜਿਹਾ ਛੋਟਾ ਜਿਹਾ ਸਹਿਆ ਮਾਰ ਕੇ ਤੁਸੀਂ ਚੰਗਾ ਨਹੀਂ ਕੀਤਾ। ਦਸਵੇਂ ਪਿਤਾ ਜੀ ਫਰਮਾਉਣ ਲੱਗੇ, ਆਪਾਂ ਨੂੰ ਤਾਂ ਸ਼ਿਕਾਰਾਂ ਦੀ ਕੋਈ ਲੋੜ ਨਹੀਂ, ਇਹ ਤਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ, ਜੋ ਕਿ ਚੌਰਾਸੀ ਲੱਖ ਜੋਨੀ ਭੋਗ ਰਿਹਾ, ਹੁਣ ਆਪਾਂ ਇਸ ਦਾ ਉਧਾਰ ਕਰ ਰਹੇ ਨੇ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀ ਅੰਮ੍ਰਿਤ ਸ਼ਕਤੀ ਮਾਰ ਕੇ ਸਹੇ ਵਿੱਚੋਂ ਭਾਈ ਮੁੱਲੇ ਦੀ ਰੂਹ ਨੂੰ ਪ੍ਰਗਟ ਕਰਕੇ ਵਿਖਾ ਦਿੱਤਾ। ਇਸ ਕਰਕੇ ਇਸ ਪਾਵਨ ਪਵਿੱਤਰ ਇਤਿਹਾਸਕ ਸਥਾਨ ਦਾ ਨਾਮ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਪ੍ਰਚਲਿਤ।
ਸੰਗਤ ਜੀ, ਇਹ ਹੈ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਹਜੂਰ ਸਾਹਿਬ ਦੀ ਧਰਤੀ ਤੇ। ਨਿਸ਼ਾਨ ਸਾਹਿਬ ਦੇਖੋ ਕਿੰਨਾ ਉੱਚਾ ਲੱਗਾ। ਇੱਧਰ ਗੁਰਦੁਆਰਾ ਸਾਹਿਬ ਆ ਸ਼ਿਕਾਰ ਘਾਟ ਸਾਹਿਬ, ਇਹ ਸਾਰਾ ਗੁਰਦੁਆਰਾ।
ਇਹ ਹੈ ਗੁਰਦੁਆਰਾ ਸਾਹਿਬ ਜੀ, ਸ਼ਿਕਾਰ ਘਾਟ ਸਾਹਿਬ। ਉਧਰ ਸਰੋਵਰ ਹੈ ਜੀ। ਗੁਰਦੁਆਰਾ ਸ਼ਿਕਾਰ ਘਾਟ ਦੇ ਬਾਹਰ ਖੜਿਆ, ਹੋਟਲ ਬਣਿਆ ਇੱਥੇ। ਤੁਹਾਨੂੰ ਬਾਹਰ ਦਾ ਵਿਊ ਚੈੱਕ ਕਰਾਉਣਾ। ਦੇਖੋ ਇੱਧਰ, ਬਹੁਤ ਉੱਚੀ ਜਗ੍ਹਾ ਤੇ ਬਣਿਆ, ਪਹਾੜੀ ਤੇ ਬਣਿਆ ਹੋਇਆ। ਦੇਖੋ ਇੱਧਰ ਆਹ ਗੋਦਾਵਰੀ ਨਦੀ ਆ ਗਈ ਜੀ ਕਹਿੰਦੇ। ਇੱਧਰ ਮੰਦਿਰ ਬਣੇ ਹੋਏ ਨੇ ਇੱਧਰ। ਓ ਮਾਈ ਗੋਡ, ਕੀ ਚੱਲ ਰਿਹਾ ਜੀ? ਹੈ ਬ੍ਰੈਡ ਖਾਓਗੇ? ਹੈ ਅੱਛਾ, ਕਰੋ ਜੀ ਚੈੱਕ। ਇੱਧਰ ਸੰਗਤਾਂ ਬ੍ਰੈਡ ਛਕ ਰਹੀਆਂ।
ਇਹ ਹੋਟਲ ਆਪਾਂ ਨੇ ਖੋਲਿਆ ਉਰੇ, ਜੇ ਕਿਸੇ ਨੇ ਆਉਣਾ ਹੋਵੇ
ਅੱਛਾ, ਤੁਸੀਂ ਹੁਣ ਅੱਛਾ ਆਪ ਹੀ ਵਰਤਾਉਣ ਲੱਗਿਆ ਮੈਂ।
ਉਰੇ ਆ ਸਕਦੇ।
ਠੀਕ ਠੀਕ ਠੀਕ। ਹੂੰ
ਹਾਂ।
ਦੇਖੋ ਜੀ ਇੱਧਰ।
ਕਿਉਂ ਖਾਂਦੇ ਹੋ ਕਿ ਨਹੀਂ ਉਰੀ?